ਹਾਂਜੀ ਦੋਸਤੋ, ਅੱਜ ਤੁਹਾਨੂੰ ਤੂੜੀ ਤੋਂ ਬਣਦੀਆਂ ਗੱਠਾਂ ਦਿਖਾਵਾਂਗੇ। ਅੱਜ ਅਸੀਂ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਵਿੱਚ ਆਏ ਹਾਂ। ਤੁਸੀਂ ਪਰਾਲੀ ਤੋਂ ਬਣਦੀਆਂ ਗੱਠਾਂ ਤਾਂ ਬਹੁਤ ਦੇਖੀਆਂ ਆਪਣੇ ਖੇਤਾਂ ਦੇ ਵਿੱਚ, ਪਰ ਤੂੜੀ ਤੋਂ ਬਣਦੀਆਂ ਗੱਠਾਂ ਤੁਸੀਂ ਪਹਿਲੀ ਵਾਰੀ ਦੇਖੋਗੇ। ਜਿਹੜੀ ਇਹ ਮਸ਼ੀਨ ਹੈ, ਬਹੁਤ ਮਹਿੰਗੀ ਮਸ਼ੀਨ ਹੈ, ਬੱਤੀ ਲੱਖ ਦੇ ਨੇੜੇ ਮਸ਼ੀਨ ਆਈ ਹੈ, ਬਾਈ ਦੱਸਦੇ ਆ। ਠੀਕ ਹੈ ਜੀ, ਇਹ ਦੋਦੇ ਦੇ ਵਿੱਚ ਲੱਗੀ ਹੋਈ ਹੈ। ਇੱਥੇ ਬਾਈ ਕੀ ਕਰਦੇ ਆ, ਜਿਹੜੇ ਭੌਂਗ ਵਾਲੇ ਵੀਰ ਹੁੰਦੇ ਆ, ਉਹਨਾਂ ਨਾਲ ਸੰਪਰਕ ਕਰ ਲੈਂਦੇ ਆ, ਉਹਨਾਂ ਦਾ ਤੂੜੀ ਸਟਾ ਲੈਂਦੇ ਆ ਜੀ। ਠੀਕ ਹੈ, ਤੂੜੀ ਸਟਾਉਣ ਤੋਂ ਬਾਅਦ ਐਵੇਂ ਦੀਆਂ ਗੱਠਾਂ ਤਿਆਰ ਕਰ ਲੈਂਦੇ ਆ। ਡੇਢ ਕੁਆਂਟਲ ਦੀ ਇੱਕ ਗੱਠ ਹੈ ਜਿਹੜੀ ਜੀ। ਠੀਕ ਹੈ ਜੀ, ਇਹ ਜਿਹੜੀ ਗੱਠ ਹੈ ਪ੍ਰੈਸ਼ਰ ਦੇ ਨਾਲ ਵੱਜਦੀ ਹੈ। ਤੇ ਇਹ ਗੱਠਾਂ ਭੇਜਦੇ ਕਿੱਥੇ ਆ ਬਾਈ? ਭੇਜਦੇ ਆ ਜੀ ਜੈਪੁਰ ਦੇ ਵਿੱਚ, ਜੈਪੁਰ ਰਾਜਸਥਾਨ ਦੇ ਵਿੱਚ ਭੇਜਦੇ ਆ ਜਾਂ ਹਿਮਾਚਲ, ਜੰਮੂ ਇੱਧਰ ਭੇਜਦੇ ਕਿ ਜਿੱਥੇ ਹਰੇ ਦੀ ਮਤਲਬ ਪੈਦਾਵਾਰ ਘੱਟ ਹੈ ਜੀ। ਆਹ ਆਹ ਜਿਹੜੀ ਪ੍ਰੈਸ਼ਰ ਵਾਲੀ ਮਸ਼ੀਨ ਹੈ, ਇੱਧਰ ਦੇਖੋ ਕਿ ਆਹ ਜਿਹੜੀ ਹੇਠਾਂ ਤੋਂ ਉੱਪਰ ਤੀਕਰ ਜਿਹੜੀ ਗੱਠ ਤੂੜੀ ਆਉਂਦੀ ਹੈ, ਗੱਠ ਬੰਨ੍ਹ ਕੇ ਹੇਠਾਂ ਚਲੀ ਜਾਂਦੀ ਹੈ। ਜੌਂਡੀਅਰ ਟਰੈਕਟਰ ਰੱਖਿਆ ਹੋਇਆ ਬਾਈਆਂ ਨੇ ਕਿ ਜਿਹਦੇ ਨਾਲ ਕੀ ਹੈ ਬਾਈ, ਜਿਹੜਾ ਲੋਡਰ ਹੈ ਇਹਦੇ ਨਾਲ ਬਾਈ ਉਹ ਹੇਠਾਂ ਤੂੜੀ ਸਿੱਟ ਦਿੰਦੇ ਆ ਜੀ। ਠੀਕ ਹੈ, ਇੱਥੇ ਤੂੜੀ ਪਾ ਦਿੰਦੇ ਆ, ਜਿਹੜਾ ਕੁੱਪਾ ਜਿਹਾ, ਕੁੱਪੇ 'ਚ ਤੂੜੀ ਪਾਉਣ ਤੋਂ ਬਾਅਦ ਉੱਪਰ ਤੂੜੀ ਜਾਂਦੀ ਹੈ, ਪ੍ਰੈਸ਼ਰ ਦੇ ਨਾਲ ਗੱਠ ਬੰਨ੍ਹ ਕੇ ਹੇਠਾਂ ਆ ਜਾਂਦੀ ਹੈ। ਚਾਰ ਮਿੰਟਾਂ ਦੇ ਵਿੱਚ ਇੱਕ ਗੱਠ ਤਿਆਰ ਹੁੰਦੀ ਹੈ। ਠੀਕ ਹੈ ਜੀ, ਆਹ ਤਾਂ ਤੁਸੀਂ ਆਮ ਹੀ ਦੇਖਿਆ ਕਿ ਆਪਾਂ ਜਿਹੜਾ ਹੁਣ ਚੁਕਾਉਣੇ ਹੁੰਦੇ ਆ ਕਿ ਆਪਣੀ ਜਿਹੜੀ ਰੂੜੀ ਵਗੈਰਾ ਟਰੈਕਟਰ ਲੋਡਰਾਂ ਵਾਲੇ ਆਮ ਬਣੇ ਆਏ ਚੱਲੇ ਆ ਜੀ, ਹੈ ਨਾ। ਪਰ ਇਹ ਵੱਡਾ ਟਰੈਕਟਰ ਆ ਬਾਈਆਂ ਕੋਲੇ ਜੌਂਡੀਅਰ, ਇਹ ਵੀ ਆਪਾਂ ਪਹਿਲੀ ਵਾਰੀ ਦੇਖ ਰਹੇ ਹਾਂ ਜੀ, ਜਿਹੜਾ ਆਪਣੇ ਧਿਆਨ ਦੇ ਵਿੱਚ ਹੈ। ਠੀਕ ਹੈ ਜੀ, ਆਹ ਪ੍ਰੈਸ਼ਰ ਵਾਲੀ ਮਸ਼ੀਨ ਹੈ ਜਿਹੜੀ ਹਵਾ ਦਾ ਪ੍ਰੈਸ਼ਰ ਬਣਦਾ, ਜਿਵੇਂ ਟੈਂਕੀ ਆਪਣੇ ਹਵਾ ਭਰਨ ਵਾਲੀ ਨਹੀਂ ਹੁੰਦੀ ਜੀ। ਆਹ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਆ ਜਾਓ। ਆਹ ਜਿਹੜੀ ਟੈਂਕੀ ਹੈ ਹਵਾ ਭਰਨ ਵਾਲੀ, ਉਵੇਂ ਹੀ ਸਾਰਾ ਸਿਸਟਮ ਬਣਿਆ ਹੋਇਆ ਹੈ, ਪਰ ਬਾਈਆਂ ਦੇ ਦੱਸਣ ਦੇ ਅਕੋਰਡਿੰਗ ਫੁੱਲ ਪ੍ਰੈਸ਼ਰ ਦੇ ਨਾਲ ਇਹ ਗੱਠ ਬੰਨ੍ਹੀ ਜਾਂਦੀ ਹੈ। ਤੁਹਾਨੂੰ ਵੀ ਪਤਾ ਤੂੜੀ ਆਪਾਂ ਇੱਕ ਪੰਡ 'ਚ ਪਾਉਣੀ ਹੋਵੇ ਤਾਂ ਕਿੰਨਾ ਖਲਿਆਰਾ ਪੈ ਜਾਂਦਾ, ਇਹ ਤਾਂ ਬੰਨ੍ਹਣੀ ਹੁੰਦੀ ਹੈ ਜੀ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨ।